ਇਸ ਵਕਤ ਸ਼ੰਭੂ ਬਾਰਡਰ ਤੇ ਮੌਜੂਦ ਹਾਂ, ਜਿੱਥੇ ਕਿ ਕਿਸਾਨਾਂ ਨੇ ਤਿਆਰੀ ਕੀਤੀ, ਪਰ ਪੁਲਿਸ ਨੇ ਵੀ ਤਿਆਰੀ ਜਿਹੜੀ ਹੈ ਕਰ ਲਈ ਹੈ। ਜੇਸੀਬੀਆਂ, ਪੋਕਲੇਨਾਂ ਮਸ਼ੀਨਾਂ ਜਿਹੜੀਆਂ ਨੇ, ਹੋਰ ਬਹੁਤ ਸਾਰੀਆਂ ਮਸ਼ੀਨਾਂ ਖੜਾ ਦਿੱਤੀਆਂ ਗਈਆਂ ਨੇ। ਇੱਕ ਵਾਰੀ ਪਿੱਛੇ ਦਿਖਾ ਦੇਵਾਂ ਤੁਹਾਨੂੰ ਤਸਵੀਰਾਂ ਕਿ ਕਿਸ ਤਰੀਕੇ ਦੇ ਨਾਲ ਹਰਿਆਣਾ ਪੁਲਿਸ ਨੇ ਤ- ਤਿਆਰੀ ਕੀਤੀ ਹੋਈ ਹੈ। ਇਹ ਸ਼ੰਭੂ ਬਾਰਡਰ ਤੋਂ ਤਸਵੀਰ ਦਿਖਾ ਰਿਹਾ ਤੇ ਇਸ ਪਾਸੇ ਕਿਸਾਨਾਂ ਦਾ ਇਕੱਠ ਹੈ, ਪਰ ਸਰਕਾਰ ਦੇ ਨਾਲ ਮੀਟਿੰਗ ਚੱਲ ਰਹੀ ਹੈ, ਗੱਲਬਾਤ ਚੱਲ ਰਹੀ ਹੈ। ਮੀਟਿੰਗ ਦੇ ਵਿੱਚ ਕੀ ਸਿੱਟਾ ਨਿਕਲਦਾ ਹੈ, ਇਹ ਹਜੇ ਦੇਖਣਾ ਹੋਏਗਾ, ਪਰ ਸਮਾਂ ਸੀਮਤ ਸੀਗਾ ਕਿ ਗਿਆਰਾਂ ਵਜੇ ਕੂਚ ਕਰਾਂਗੇ, ਦਿੱਲੀ ਵੱਲ ਨੂੰ ਲੰਘਾਂਗੇ, ਪਰ ਕਿਤੇ ਨਾ ਕਿਤੇ ਪ੍ਰਸ਼ਾਸਨ ਨੇ ਪਹਿਲਾਂ ਪੂਰੀ ਤਿਆਰੀ ਕਰ ਲਈ। ਉਸ ਪਾਸੇ ਤੋਂ ਮਸ਼ੀਨਾਂ ਖੜਾ ਦਿੱਤੀਆਂ, ਜੇਸੀਬੀਆਂ ਖੜਾ ਦਿੱਤੀਆਂ। ਤਾਂ ਇਹ ਤਸਵੀਰ ਤੁਹਾਡੇ ਨਾਲ ਅ, ਸ਼ੰਭੂ ਬਾਰਡਰ ਤੋਂ ਸਾਂਝੀ ਕਰ ਰਹੇ ਹਾਂ, ਜਿੱਥੇ ਕਿ ਅ, ਵੱਡੀ ਗਿਣਤੀ ਦੇ ਵਿੱਚ ਉਸ ਪਾਸੇ ਪੁਲਿਸ ਹੈ, ਹਰਿਆਣਾ ਪੁਲਿਸ, ਤਾਂ ਇਸ ਪਾਸੇ ਨੂੰ ਕਿਸਾਨ ਨੇ। ਕਿਸਾਨ ਕਹਿ ਰਹੇ ਨੇ ਕਿ ਅਸੀਂ ਅੱਗੇ ਨੂੰ ਜਾ ਕੇ ਹਟਾਂਗੇ। ਤਾਂ ਕਿਸਾਨਾਂ ਵੱਲੋਂ ਤਿਆਰੀਆਂ ਹਰ ਤਰੀਕੇ ਦੇ ਨਾਲ ਕੀਤੀਆਂ ਗਈਆਂ ਨੇ। ਅ, ਅਗਰ ਜੇ ਸਾਊਂਡ ਵਾਲੀਆਂ ਮਸ਼ੀਨਾਂ ਵਰਤੀਆਂ ਜਾਣਗੀਆਂ, ਕੰਨਾਂ ਦੇ ਵਿੱਚ ਅ, ਅ, ਉਹ ਸੇਫਟੀ ਵਾਸਤੇ ਕੁਝ ਚੀਜ਼ਾਂ ਪਾਈਆਂ ਜਾਣਗੀਆਂ, ਐਨਕਾਂ ਚੜਾਈਆਂ ਹੋਈਆਂ ਨੇ। ਅ, ਬਹੁਤ ਸਾਰੀਆਂ ਚੀਜ਼ਾਂ ਧਿਆਨ ਦੇ ਵਿੱਚ ਰੱਖਦੇ ਹੋਏ ਸ਼ੰਭੂ ਬਾਰਡਰ ਤੋਂ ਐਕਸਕਲੂਸਿਵ ਤਸਵੀਰਾਂ Auzar Tv ਦੇ ਉੱਤੇ ਤੁਹਾਨੂੰ ਸਾਂਝੀਆਂ ਕਰ ਰਹੇ ਹਾਂ ਕਿ ਪ੍ਰਸ਼ਾਸਨ ਦੀ ਤਿਆਰੀ ਕਿਸ ਤਰੀਕੇ ਦੇ ਨਾਲ। ਹਾਲਾਂਕਿ ਕੋਰਟ ਨੇ ਇਹ ਵੀ ਕਿਹਾ ਸੀਗਾ ਕਿ ਇਸ ਤਰੀਕੇ ਦੇ ਨਾਲ ਕਿਸਾਨਾਂ ਨੂੰ ਨਹੀਂ ਜਾਣਾ ਚਾਹੀਦਾ, ਇਸ ਤਰੀਕੇ ਦੇ ਨਾਲ ਇਹ ਚੀਜ਼ਾਂ ਨੂੰ ਧਿਆਨ ਦੇ ਵਿੱਚ ਰੱਖਣਾ ਚਾਹੀਦਾ ਹੈ। ਤੇ ਪਰ ਜਿਹੜੀ ਹਰਿਆਣਾ ਸਰਕਾਰ ਨੇ, ਹਰਿਆਣਾ ਪ੍ਰਸ਼ਾਸਨ ਨੇ ਤਿਆਰੀ ਕੀਤੀ ਹੈ ਕਿ ਇਹ ਸਹੀ ਹੈ ਕਿ ਜਿਸ ਤਰੀਕੇ ਦੇ ਨਾਲ ਇਹ ਚੀਜ਼ਾਂ ਨੇ, ਪਰ ਕਿਤੇ ਨਾ ਕਿਤੇ ਕਹਿੰਦੇ ਕਾਨੂੰਨ ਵਿਵਸਥਾ ਨੂੰ ਨੇ। ਤਾਂ ਤੁਸੀਂ ਦੇਖ ਲਓ, ਅੱਗੇ ਤਿਆਰੀ ਪੂਰੀ ਹੈ, ਤਾਂ ਸਿੰਘ ਇਸ ਤਰੀਕੇ ਦੇ ਨਾਲ ਜਾਣਗੇ। ਪਰ ਹਿੰਮਤ ਨੂੰ ਵੀ ਸਭ ਤੋਂ ਪਹਿਲਾਂ ਸਲਾਮ ਬਣਦੀ ਹੈ ਬਈ, ਅ, ਤੁਸੀਂ ਤਿਆਰੀ ਪੂਰੀ ਕੀਤੀ ਹੋਈ ਹੈ ਅੱਗੇ ਜਾਣ ਦੀ, ਪਰ ਪ੍ਰਸ਼ਾਸਨ ਦੀ ਵੀ ਤਿਆਰੀ ਪੂਰੀ ਹੈ। ਡ- ਡਰ ਨਹੀਂ ਲੱਗਦਾ ਕਿ ਕਿਤੇ ਕੋਈ ਕੋਈ ਅਣਸੁਖਾਵੀ ਘਟਨਾ ਵਾਪਰ ਗਈ?
ਅਸੀਂ ਜਦੋਂ ਜੰਗ ਦੇ ਵਿੱਚ ਜਾਂਦੇ ਹਾਂ ਨਾ, ਉਦੋਂ ਜ਼ਿਆਦਾ ਅਸੀਂ ਖੁਸ਼ ਹੁੰਨੇ ਆ ਜੀ। ਹੁਣ ਸਾਡੇ ਸਾਹਮਣੇ ਜੰਗ ਹੈ ਤੇ ਅਸੀਂ ਖੁਸ਼ ਆ। ਅਸੀਂ ਅਮ, ਖੰਡੇ ਦੀਆਂ ਧਾਰਾਂ ਤੇ ਨੱਚਣਾ ਜਾਣਦੇ ਆ ਤੇ ਸੀਸ ਤੇ ਤ- ਤਲੀ ਤੇ ਰੱਖ ਕੇ ਜਾਂਦੇ ਆ, ਪਰ ਇਹ ਇਹ ਤਾਂ ਛੋਟੇ ਛੋਟੇ ਤੁਹਾਡੇ ਗੋਲੇ ਸੱਟ ਰਹੇ ਨੇ, ਅਸੀਂ ਤਾਂ ਤੋਪਾਂ ਮੂਹਰੇ ਅੜੇ ਅੜੇ ਹੋਏ ਆ ਜੀ।
ਤੁਹਾਨੂੰ ਕੀ ਲੱਗਦਾ ਹੈ, ਅ, ਇਸ ਤਰੀਕੇ ਦੇ ਨਾਲ ਜਿਹੜੀਆਂ ਚੀਜ਼ਾਂ ਨੇ, ਉਹਨਾਂ ਵੱਲੋਂ ਅੱਥਰੂ ਗੈਸ ਦੇ ਗੋਲੇ ਸਿੱਟੇ ਦਾਗੇ ਜਾ ਰਹੇ ਨੇ, ਪਾਇਲਟ ਬੁਲਟਸ ਮਾਰੀਆਂ ਜਾ ਰਹੀਆਂ ਨੇ, ਹੋਰ ਬੜੇ ਹੱਥਕੰਡੇ ਵਰਤੇ ਜਾ ਰਹੇ ਨੇ, ਕੀ ਉਹਨਾਂ ਦੇ ਸਾਹਮਣੇ ਤੁਸੀਂ ਖੜ ਪਾਓਗੇ ਫਿਰ ਇਸ ਤਰੀਕੇ?
ਦੇਖੋ ਜੀ, ਖੜੇ ਆ ਅਸੀਂ, ਖੜੇ ਹੀ ਪਏ ਆ, ਸਾਹਮਣੇ ਹੀ ਖੜੇ ਹੋਏ ਆ। ਕੋਈ ਗੱਲ ਨਹੀਂ, ਚਲਾਨ, ਅਸੀਂ ਖੜੇ ਹੋਏ ਆ। ਅਸੀਂ ਮੌਤ ਤੋਂ ਨਹੀਂ ਡਰਦੇ ਜੀ, ਨਾ ਸਾਨੂੰ ਮੌਤ ਡਰਾਉਂਦੀ ਹੈ, ਨਾ ਅਸੀਂ ਮੌਤ ਤੋਂ ਡਰਦੇ ਆ ਜੀ। ਦੇਖੋ ਜੀ, ਅਸੀਂ ਤਾਂ ਸਾਹਮਣੇ ਮੁਕਾਬਲਾ ਡਟ ਕੇ ਖੜ ਰਹੇ ਆ। ਅਸੀਂ ਨਾ ਸਰਕਾਰ ਤੋਂ ਭੀਖ ਲੈਣ ਆਏ ਆ, ਅਸੀਂ ਆਪਣੇ ਹੱਕ ਲੈਣ ਆਏ ਆ, ਹੱਕ ਲੈ ਕੇ ਮੁੜਾਂਗੇ ਜੀ।
ਤਾਂ ਬਿਲਕੁਲ ਨੌਜਵਾਨ ਦੀ ਹਿੰਮਤ ਹੈ ਕਿ ਹੱਕ ਲੈ ਕੇ ਮੁੜਾਂਗੇ। ਇੱਕ ਵਾਰੀ ਮੈਂ ਪ- ਇਹ ਫਿਰ ਤੋਂ ਤਸਵੀਰ ਦਿਖਾ ਦੇਵਾਂ, ਹਰੀਸ਼ ਨੂੰ ਕਹਾਂਗੇ ਇੱਕ ਵਾਰੀ ਇਕੱਠ ਦਿਖਾ ਦਿਓ ਜਿਹੜੀ ਸ- ਇੱਥੇ ਕਿਸਾਨ ਪਹੁੰਚੇ ਹੋਏ ਨੇ। ਨਾਲ ਦੀ ਨਾਲ ਸੇਵਾਦਾਰ ਵੀ ਸਾਰੇ ਕੰਟਰੋਲ ਕਰ ਰਹੇ ਨੇ ਕਿ ਪਿੱਛੇ ਰਹੋ, ਅੱਗੇ ਨੂੰ ਨਾ ਆਓ। ਤੇ ਇਹ ਤਸਵੀਰ ਹੈ ਸ਼ੰਭੂ ਬਾਰਡਰ ਦੀ, ਜਿੱਥੇ ਕਿ ਕਿਸਾਨ ਇਕੱਠੇ ਹੋਏ ਹੋਏ ਨੇ।
ਤਾਂ ਇੱਥੇ ਅੱਗੇ ਜਾਣ ਦੀ ਪੂਰੀ ਤਿਆਰ ਕੀ- ਤਿਆਰੀ ਕੀਤੀ ਹੈ। ਤੂਫਾਨ ਸਿੰਘ ਵੀ ਇੱਥੇ ਪਹੁੰਚੇ ਹਨ। ਤੂਫਾਨ ਸਿੰਘ, ਤਿਆਰੀ ਪੂਰੀ ਕੀਤੀ ਹੋਈ ਹੈ?
ਤੁਸੀਂ ਵੇਖ ਹੀ ਸਕਦੇ ਮੈਨੂੰ, ਅਹ ਬਸ ਤਿਆਰੀ ਆ, ਬਸ ਉਤੋਂ ਪਿੱਛੋਂ ਆਰਡਰ ਆਉਣ ਦੀ ਲੋੜ ਆ, ਨਾਲ ਹੀ ਆਪਾਂ ਚਾਲੇ ਪਾ ਦੇਣੇ ਅੱਗੇ ਨੂੰ।
ਤੁਹਾਨੂੰ ਲੱਗਦਾ ਕਿ ਜਿਹੜੀ ਪ੍ਰਸ਼ਾਸਨ ਦੀ ਤਿਆਰੀ ਆ ਉਸ ਮੂਹਰੇ ਅੱਗੇ ਹੋ ਟਿਕ ਪਾਵਾਂਗੇ?
ਭਾਜੀ, ਟਿਕਣ ਦੀ ਗੱਲ ਇਹ ਆ ਕਿ ਅ- ਅਸੀਂ ਚਾਹੁੰਦੇ ਆ ਕਿ ਸ਼ਾਂਤਮਈ ਜਾਈਏ, ਪਰ ਜੇ ਕੁਝ ਹੋਇਆ, ਜੇ ਕੁਝ ਵੀ ਇੱਥੇ ਵਾਪਰਦਾ ਆ, ਉਹ ਅ, ਉਹਦਾ ਜ਼ਿੰਮੇਦਾਰ ਸ- ਅ, ਸੈਂਟਰ ਸਰਕਾਰ ਹੋਊਗੀ, ਠੀਕ ਆ। ਅਸੀਂ ਕੋਈ ਮਤਲਬ ਇਹ ਬਾਕੀ ਸਾਡੇ ਹੌਸਲੇ ਬੜੇ ਬੁਲੰਦ ਆ, ਅਸੀਂ ਜਾਣ ਨੂੰ ਚੱਲ ਜਾਣਾ ਆ, ਉਹਨਾਂ ਕੋਲ ਰੋਕਿਆ ਜਾਂਦਾ ਤੇ ਰੋਕ ਲੈਣ।
ਤਾਂ ਬਿਲਕੁਲ ਜਾਣਾ ਤਾਂ ਅਸੀਂ ਚੱਲ ਜਾਵਾਂਗੇ। ਇੱਧਰ ਬਾਈ ਨੇ ਇੱਕ ਆਹ ਚੀਜ਼ ਤਿਆਰ ਕਰਵਾਈ ਹੋਈ ਹੈ। ਬਾਈ, ਸਿੰਘਾਂ ਕੋਲ ਤਾਂ ਹੁੰਦੇ ਆ ਜਦੋਂ ਸ- ਸਿੰਘ ਜੂਝਦੇ ਆ ਮੈਦਾਨ ਦੇ ਵਿੱਚ, ਸ਼ਸਤਰ, ਤਲਵਾਰ, ਢਾਲ ਕਹਿੰਦੇ ਆ ਇਹਨੂੰ, ਤੇ ਤੁਸੀਂ ਇਹ ਬੱਠਲ ਦੀ ਢਾਲ ਬਣਾਈ ਹੋਈ ਹੈ, ਜੇ ਕੋਈ ਉਧਰੋਂ ਗੋਲਾ ਆਂਦਾ ਜਾਂ ਕੀ, ਕਿਸ ਵਾਸਤੇ, ਸੇਫਟੀ ਵਾਸਤੇ ਹੈ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੀਰ ਜੀ, ਆਪਾਂ ਬੈਠੇ ਆਂ, ਸ਼ਾਂਤੀਪੂਰਵਕ ਬੈਠੇ ਆਂ ਤੇ ਬੈਠੇ ਹੀ ਰਵਾਂਗੇ ਉਰੇ। ਮਤਲਬ ਜਦੋਂ ਤੁਹਾਨੂੰ ਪਤਾ ਹੀ ਹੈ, ਦਸ ਦਿਨ ਤੋਂ ਬਾਹਲੀ ਤਸ਼ੱਦਦ ਕਰਨ ਲੱਗੇ ਵੇ ਹੈ, ਨਕਲੀਆਂ ਗੋਲੀਆਂ, ਪਲਾਸਟਿਕ ਦੀਆਂ, ਸ਼ਰਲੇ ਵਾਲੀਆਂ, ਆਪਣੀ ਸੇਫਟੀ ਵਾਸਤੇ ਹੈ। ਹੁਣ ਆਪਾਂ ਚੰਗੇ ਭਲੇ ਸ਼ਾਂਤੀਮਈ ਬੈਠੇ ਸੀਗੇ ਤੇ ਹੁਣ ਤੁਹਾਡੇ ਸਾਹਮਣੇ ਦੇਖੋ, ਪੰਜ ਸੱਤ ਗੋਲੇ ਤਾਂ ਸੁੱਟੇ ਗਏ ਹੈ ਨਾ। ਤੇ ਮੰਨ ਲਓ ਜਿੱਦਾਂ ਹੁਣ ਬੈਠੇ ਆ, ਬਜ਼ੁਰਗ ਵੀ ਆਏ ਵੇ ਆ, ਬੱਚੇ ਵੀ ਆਏ ਵੇ ਆ, ਤੇ ਆਪਣੀ ਸੇਫਟੀ ਵੀ ਹੈ ਜੀ, ਉਹਨਾਂ ਦੀ ਵੀ ਹੈ। ਆਪਾਂ ਇਹੀ ਕਰ ਰਹੇ ਆ ਜਦ ਤੱਕ ਆਪਣੀ ਜਥੇਬੰਦੀਆਂ ਬੈਠੀਆਂ ਆ, ਸਾਰਾ ਸ਼ਾਂਤੀ ਪ੍ਰਤੀਕ ਤੇ ਆਪਣਾ।
ਤਾਂ ਬਿਲਕੁਲ ਬਿਲਕੁਲ ਇਹ ਤਸਵੀਰ ਹੈ ਨੌਜਵਾਨਾਂ ਦੇ ਕਿ ਅਸੀਂ ਸ਼ਾਂਤੀਪੂਰਵਕ ਹੀ ਰਹਿਣਾ। ਤਾਂ ਇਸ ਪਾਸੇ ਨੂੰ ਵੀ ਇੱਕ ਵਾਰੀ ਦਿਖਾ ਦੇਵਾਂ ਕਿ ਤਿਆਰੀ ਜਿਸ ਤਰੀਕੇ ਨਾਲ ਕੀਤੀ ਗਈ ਹੋਈ ਹੈ, ਮਿੱਟੀ ਦੇ ਗੱਟੇ ਜਿਹੜੇ ਨੇ ਉਹ ਰੱਖੇ ਗਏ ਨੇ ਤੇ ਅ, ਸਾਰੀਆਂ ਚੀਜ਼ਾਂ ਸੇਫਟੀ ਦੇ ਮੱਦੇਨਜ਼ਰ, ਕਿਉਂਕਿ ਡਿਫੈਂਸ ਬਹੁਤ ਸਭ ਤੋਂ ਪਹਿਲਾਂ ਹੁੰਦਾ ਹੈ ਕਿ ਡਿਫੈਂਸ ਲਈ ਚੀਜ਼ਾਂ ਵਰਤੀਆਂ ਜਾਣ। ਤਾਂ ਇਸ ਪਾਸੇ ਅ, ਸਾਰੇ ਖੜੇ ਹੋਏ ਨੇ, ਪਰ ਇੱਕ ਹੁਣ ਇੱਕ ਚੀਜ਼ ਹੈ ਕਿ ਮੀਟਿੰਗ ਦੀ ਕੀ ਨਿਕਲਦਾ, ਕਿਸਾਨ ਬੈਠੇ ਹੋਏ ਨੇ, ਕੀ ਅਪਡੇਟ ਆਉਂਦੀ ਹੈ ਉਸ ਦੇ ਵਿੱਚ, ਜਿਹੜੇ ਅ, ਮੰਤਰੀ ਆਏ ਹੋਏ ਨੇ ਉਹ ਗੱਲ ਮੰਨਦੇ ਨੇ, ਮੀਟਿੰਗ ਜਿਹੜੀ ਐਮਐਸਪੀ ਦੇ ਉੱਤੇ ਮੁੱਕਦੀ ਹੈ ਕਿ ਐਮਐਸਪੀ ਦੀ ਜਿਹੜੀ ਗਰੰਟੀ ਆ ਉਹ ਦਿੱਤੀ ਜਾਏਗੀ ਜਾਂ ਨਹੀਂ, ਤਾਂ ਇਸ ਤੋਂ ਬਾਅਦ ਪਤਾ ਲੱਗੇਗਾ। ਹੁਣ ਇੱਥੇ ਕਿਸਾਨ ਫਿਲਹਾਲ ਸ਼ਾਂਤਮਈ ਤਰੀਕੇ ਨਾਲ ਬੈਠੇ ਹੋਏ ਨੇ। ਇਹਨਾਂ ਦਾ ਇਹ ਵੀ ਕਹਿਣਾ ਕਿ ਅਸੀਂ ਸ਼ਾਂਤਮਈ ਤਰੀਕੇ ਨਾਲ ਅੱਗੇ ਜਾਵਾਂਗੇ। ਤਾਂ ਖੇਤਾਂ ਦੇ ਵਿੱਚ ਅੱਧੇ ਹੋਏ ਹੋਏ ਨੇ, ਉਧਰੋਂ ਘੱਗਰ ਦੇ ਵਿੱਚੋਂ ਜਾਣ ਦੀ ਵੀ ਤਿਆਰੀ ਜਿਹੜੀ ਆ ਕੀਤੀ ਜਾ ਸਕਦੀ ਹੈ, ਪਰ ਰਾਹ ਆਪਣੇ ਆਪ ਬਣੇਗਾ ਜਦੋਂ ਮੀਟਿੰਗ ਦਾ ਸਿੱਟਾ ਨਿਕਲੇਗਾ। ਜੇ ਮੀਟਿੰਗ ਦਾ ਸਿੱਟਾ ਬੇਸਿੱਟਾ ਰਿਹਾ ਤਾਂ ਫਿਰ ਕਿਸਾਨ ਅੱਗੇ ਵੱਲ ਜਾਣਗੇ, ਨਹੀਂ ਤਾਂ ਸ਼ਾਂਤਮਈ ਤਰੀਕੇ ਦੇ ਨਾਲ ਕਹਿੰਦੇ ਵਾਪਸ ਚਲੇ ਜਾਵਾਂਗੇ। ਇਹ ਤਸਵੀਰਾਂ ਤੁਹਾਨੂੰ ਸ਼ੰਭੂ ਬਾਰਡਰ ਤੋਂ ਸਾਂਝੀਆਂ ਕਰ ਰਹੇ ਸੀਗੇ। ਵੱਧ ਤੋਂ ਵੱਧ ਸਾਂਝੀਆਂ ਕਰ ਦਿਓ। ਧੰਨਵਾਦ।